ਲੂਣ ਜਟਾਓ ਜੀ ਲੂਣ ਵੀਰੇ ਲੂਣ ਦੇ ਲੂਣ ਉਹ ਵੀਰੇ ਮਾੜੀ ਜਿਹੀ ਹਵਾ ਹਾਂ ਛੱਡੋ ਛੱਡੋ।
ਹਵਾ ਲੱਗਦੇ ਹਵਾ ਲੱਗਦੇ
ਨੂਨ ਲੈ ਲਓ ਨੂਨ ਬਾਈ ਕਿਸੇ ਨੂੰ ਨੂਨ ਲੈਣਾ।
ਹਵਾ ਲੱਗਦੇ ਹਵਾ।
ਕੱਟ ਲਓ ਸਾਹ ਠੀਕ ਹੋ ਜਾਊਗਾ।
ਨੂਣ ਬਹੁਤ ਉਹ ਬਾਈ ਜੀ ਉਹ ਇਹਨਾਂ ਦੇ ਨਾਲ।
ਉਹ ਵੀਰੇ ਹਵਾ ਛੱਡਦਾ ਯਾਰ ਤੁਸੀਂ ਆਲੇ ਦੁਆਲੇ ਹੋ ਗਏ।
ਆ ਲਓ ਕਰ ਦੋ ਵੀਡੀਓ।
ਸਾਈਡ ਤੇ ਕਰ ਲਓ ਫੇਰ ਫੇਰ ਆ ਜੂ ਸਾਈਡ ਤੇ ਕਰ ਲਓ ਖਾਦਾ ਯਾਰ।
ਓਏ ਬਾਈ ਗਿਰ ਗਿਆ ਚੱਲ ਗਿਰ ਗਿਆ ਦੇਖੋ।